ਪਹਾੜੀ ਇਲਾਕਿਆਂ ਦੇ ਵੱਲ ਜਾਣ ਵਾਲੇ ਲੋਕ ਸਾਵਧਾਨ ਹੋ ਜਾਣ, ਕਿਉਂਕਿ ਬਰਫ਼ਬਾਰੀ ਦੇ ਵਿੱਚ ਹਿਮਾਚਲ ਕਾਫੀ ਲੋਕ ਜਾਂਦੇ ਨੇ ਬਰਫ਼ਬਾਰੀ ਦਾ ਆਨੰਦ ਲੈਣ ਲਈ। ਤਾਂ ਉੱਥੇ ਦੱਸ ਦਈਏ ਕਿ 3 ਹਾਈਵੇ ਬੰਦ ਕਰ ਦਿੱਤੇ ਗਏ ਨੇ ਤੇ ਕਈ ਲੋਕਾਂ ਦੇ ਵਾਹਨ ਜਿਹੜੇ ਕਿ ਇਸ ਦੇ ਵਿੱਚ ਫਸ ਚੁੱਕੇ ਨੇ। ਦਰਅਸਲ 3 ਨੈਸ਼ਨਲ ਹਾਈਵੇ ਬਰਫ਼ ਦੇ ਨਾਲ ਢੱਕੇ ਹੋਏ ਨੇ, 174 ਸੜਕਾਂ ਬੰਦ ਪਈਆਂ ਨੇ, 680 ਬਿਜਲੀ ਟਰਾਂਸਫਰ ਠੱਪ ਹੋ ਚੁੱਕੀਆਂ ਨੇ ਤੇ ਉੱਥੇ ਹੀ 300 ਬੱਸਾਂ ਸਮੇਤ 10 ਜਿਹੜੇ ਕਿ 1000 ਵਾਹਨ ਜਿਹੜੇ ਕਿ ਸੜਕਾਂ ਦੇ ਉੱਤੇ ਫਸੇ ਹੋਏ ਨੇ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸਦੀ ਕਿ ਹਾਲ ਹਿਮਾਚਲ ਪ੍ਰਦੇਸ਼ ਦਾ ਹੈ, ਜਿੱਥੇ ਕਿ ਸੋਮਵਾਰ ਨੂੰ ਸੀਜ਼ਨ ਦੀ ਦੂਜੀ ਬਰਫ਼ਬਾਰੀ ਹੋਈ ਹੈ। ਬਰਫ਼ਬਾਰੀ ਤੋਂ ਬਾਅਦ ਸਥਾਨਕ ਲੋਕਾਂ ਦੇ ਨਾਲ ਨਾਲ ਸੈਲਾਨੀਆਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਅਟਲ ਸੁਰੰਗ ਨੇੜੇ ਬਰਫ਼ਬਾਰੀ ਦੇ ਕਾਰਨ 4000 ਸੈਲਾਨੀ ਜਿਹੜੇ ਕਿ ਫਸੇ ਹੋਏ ਨੇ। ਤਾਂ ਮੌਸਮ ਵਿਭਾਗ ਨੇ ਵੀਰਵਾਰ ਤੱਕ ਬਿਲਾਸਪੁਰ, ਊਨਾ, ਹਮੀਰਪੁਰ ਤੇ ਮੰਡੀ ਦੇ ਵਿੱਚ ਕੜਾਕੇ ਦੀ ਠੰਡ ਅਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਅਜਿਹੇ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਭਵਿੱਖ ਦੇ ਵਿੱਚ ਮੁਸ਼ਕਲਾਂ ਵੱਧ ਸਕਦੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਿਮਾਚਲ ਦੀਆਂ, ਇਹ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ 5 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿ ਸੋਮਵਾਰ ਨੂੰ ਸੀਜ਼ਨ ਦੀ ਇਹ ਦੂਜੀ ਬਰਫ਼ਬਾਰੀ ਦਰਜ ਕੀਤੀ ਗਈ ਹੈ। ਦੱਸਦੇ ਕਿ ਰੋਹਤਾਂਗ ਦੇ ਵਿੱਚ 30 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਈ ਹੈ ਤੇ ਉੱਥੇ ਹੀ ਮਨਾਲੀ, ਕੁਫਰੀ, ਕਿਲੋਂਗ, ਡਲਹੌਜ਼ੀ ਤੇ ਰਾਜਧਾਨੀ ਸ਼ਿਮਲਾ ਦੇ ਵਿੱਚ 10 ਤੋਂ 15 ਸੈਂਟੀਮੀਟਰ ਤੱਕ ਬਰਫ਼ਬਾਰੀ ਦਰਜ ਕੀਤੀ ਗਈ ਹੈ। ਤਾਂ ਬਰਫ਼ਬਾਰੀ ਤੋਂ ਬਾਅਦ ਅੱਪਰ ਸ਼ਿਮਲਾ ਅਤੇ ਕਿੰਨੌਰ ਜ਼ਿਲ੍ਹੇ ਰਾਜਧਾਨੀ ਤੋਂ ਪੂਰੀ ਤਰ੍ਹਾਂ ਕੱਟੇ ਹੋਏ ਨੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮਨਾਲੀ ਰੋਹਤਾਂਗ ਨੈਸ਼ਨਲ ਹਾਈਵੇ 3 ਕਈ ਥਾਵਾਂ ਦੇ ਉੱਤੇ ਬੰਦ ਪਏ ਨੇ। ਤਾਂ ਸ਼ਿਮਲਾ ਨਾਰਕੰਡਾ ਰਾਸ਼ਟਰੀ ਰਾਜਮਾਰਗ, ਥਿਓਗ ਰੋਹੜੂ NH ਅਤੇ ਥਿਓਨ ਚੌਪਾਲ ਹਾਈਵੇ ਸਮੇਤ 174 ਤੋਂ ਵੱਧ ਸੜਕਾਂ ਨੂੰ ਵਾਹਨਾਂ ਦੇ ਲਈ ਬੰਦ ਕਰ ਦਿੱਤਾ ਗਿਆ। ਤਾਂ ਜੇਕਰ ਤੁਸੀਂ ਵੀ, ਖਾਸ ਕਰਕੇ ਪੰਜਾਬੀ ਲੋਕ ਉੱਥੇ ਜਾਂਦੇ ਨੇ, ਕਿਉਂਕਿ ਪੰਜਾਬ ਦੇ ਨਾਲ ਜਿਹੜਾ ਕਿ ਪਹਾੜੀ ਇਲਾਕਾ ਨਾਲ ਲੱਗਦਾ ਹੈਗਾ, ਤੇ ਕੋਈ ਵੀ ਜੇਕਰ ਉੱਥੇ ਘੁੰਮਣ ਫਿਰਨ ਦਾ ਪਲਾਨ ਬਣਾ ਰਿਹਾ ਹੈਗਾ ਤਾਂ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖ ਲਿਓ, ਕਿਉਂਕਿ ਉੱਥੇ ਬਰਫ਼ ਜਿਹੜੀ ਕਿ ਬਹੁਤ ਜ਼ਿਆਦਾ ਪੈ ਰਹੀ ਹੈ। ਬਰਫ਼ਬਾਰੀ ਜਿਹੜੀ ਕਿ ਸ਼ਿਮਲਾ ਦੇ ਵਿੱਚ ਦੂਜੀ ਵਾਰੀ ਹੋਈ ਹੈ, ਸੀਜ਼ਨ ਦੀ ਦੂਜੀ ਬਰਫ਼ਬਾਰੀ ਹੋਈ ਹੈ ਤੇ ਬਰਫ਼ਬਾਰੀ ਦੇ ਕਾਰਨ 680 ਬਿਜਲੀ ਦੇ ਟਰਾਂਸਫਰ ਜਿਹੜੇ ਕਿ ਠੱਪ ਹੋ ਚੁੱਕੇ ਨੇ, ਜਿਸ ਕਾਰਨ ਹਜ਼ਾਰਾਂ ਘਰਾਂ ਦੀ ਬਿਜਲੀ ਵੀ ਗੁੱਲ ਹੋ ਚੁੱਕੀ ਹੈ। ਤਾਂ ਦੱਸਦੇ ਕਿ ਹਾਲਾਂਕਿ ਕ੍ਰਿਸਮਸ ਮਨਾਉਣ ਆਏ ਸੈਲਾਨੀਆਂ ਨੇ ਹਿਮਾਚਲ ਦੇ ਵਿੱਚ ਹੋਈ ਬਰਫ਼ਬਾਰੀ ਦਾ ਖੂਬ ਆਨੰਦ ਵੀ ਲਿਆ ਹੈਗਾ। ਬਰਫ਼ਬਾਰੀ ਦੇ ਦੌਰਾਨ ਸ਼ਿਮਲਾ ਦੇ ਇਤਿਹਾਸ ਰਿਜ ਦੇ ਉੱਤੇ ਸੈਲਾਨੀਆਂ ਦੀ ਕਾਫੀ ਭੀੜ ਇਕੱਠੀ ਹੋ ਗਈ ਹੈ। ਇਸ ਦੌਰਾਨ ਬਰਫ਼ਬਾਰੀ ਦੇ ਕਾਰਨ ਆਵਾਜਾਈ ਦੇ ਉੱਤੇ ਕਾਫੀ ਅਸਰ ਪਿਆ। ਸੜਕਾਂ ਜਾਮ ਹੋਣ ਦੇ ਕਾਰਨ ਸੈਂਕੜੇ ਪੇਂਡੂ ਖੇਤਰ ਦਾ ਹੋਰ ਥਾਵਾਂ ਤੋਂ ਸੰਪਰਕ ਜਿਹੜਾ ਕਿ ਟੁੱਟ ਚੁੱਕਿਆ ਹੈ। ਇਸ ਕਾਰਨ ਮੰਜ਼ਿਲ ਦੇ ਉੱਤੇ ਜਾਣ ਵਾਲੇ ਵਾਹਨ ਜਿਹੜੇ ਕਿ ਅੱਧ ਵਿਚਕਾਰ ਹੀ ਫਸ ਚੁੱਕੇ ਨੇ। ਦੂਜੇ ਪਾਸੇ ਸ਼ਿਮਲਾ ਦੇ ਡੀਸੀ ਅਨੁਪਮ ਕਸ਼ਯਪ ਦਾ ਕਹਿਣਾ ਹੈ ਕਿ ਸ਼ਿਮਲਾ ਜ਼ਿਲ੍ਹੇ ਦੇ ਵਿੱਚ ਬਰਫ਼ਬਾਰੀ ਤੋਂ ਬਾਅਦ ਜਿਹੜੇ ਕਿ 100 ਤੋਂ ਵੱਧ ਸੜਕਾਂ ਬੰਦ ਨੇ ਅਤੇ ਕਈ ਬੱਸਾਂ ਫਸ ਗਈਆਂ ਨੇ। ਸੜਕਾਂ ਨੂੰ ਖੋਲ੍ਹਣ ਦਾ ਜਿਹੜਾ ਕਿ ਕੰਮ ਜਿਹੜਾ ਕਿ ਜੰਗੀ ਪੱਧਰ ਦੇ ਉੱਤੇ ਚੱਲ ਰਿਹਾ ਹੈ ਤੇ ਜਲਦੀ ਹੀ ਸੜਕਾਂ ਨੂੰ ਦੁਬਾਰਾ ਖੋਲ੍ਹ ਦਿੱਤਾ ਜਾਵੇਗਾ। ਪਰ ਹਾਲਾਂਕਿ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਕਿ ਸ਼ਿਮਲਾ ਦੇ ਵਿੱਚ, ਹਿਮਾਚਲ ਦੇ ਵਿੱਚ ਦੱਸ ਦਈਏ ਕਿ ਕਈ ਥਾਵਾਂ ਦੇ ਉੱਤੇ ਰੂਟ ਜਿਹੜੇ ਕਿ ਬੰਦ ਹੋ ਚੁੱਕੇ ਨੇ, ਸੜਕਾਂ ਦੇ ਉੱਤੇ ਜਿਹੜੀ ਕਿ ਸੜਕਾਂ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਕਰਕੇ ਸੈਲਾਨੀਆਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਸੀਜ਼ਨ ਦੀ ਇਹ ਬਰਫ਼ਬਾਰੀ ਹੋਈ ਹੈ ਤੇ ਬਹੁਤ ਜ਼ਿਆਦਾ ਬਰਫ਼ਬਾਰੀ ਦੇ ਕਾਰਨ ਕਈ ਲੋਕ ਤਾਂ ਇਹਦੇ ਆਨੰਦ ਵੀ ਲੈ ਰਹੇ ਨੇ, ਪਰ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।